ਸ਼ਰਮ ਕਰ ਲੈ, ਸ਼ਰਮ ਲੋਕੋ, ਵੇਖੋ, ਸ਼ਰਮ ਕਰ ਲੈ।
ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ ਦੇ ਉੱਪਰ। ਜਿੱਦਾਂ ਕਿ ਆਪਾਂ ਨੂੰ ਪਤਾ ਹੈ, ਕਿਸਾਨਾਂ ਦੇ ਨਾਲ ਪਹਿਲਾਂ ਤਾਂ ਸਰਕਾਰ ਦੇ ਵੱਲੋਂ ਧੱਕਾ ਕੀਤਾ ਗਿਆ, ਉਹਨਾਂ ਨੂੰ ਜਿਹੜਾ ਵਾ ਉਹ ਬਾਰਡਰ ਤੋਂ ਜਿਹੜਾ ਵਾ ਉਹ ਜ਼ਬਰਦਸਤੀ ਉਠਾ ਦਿੱਤਾ ਗਿਆ। ਉਸ ਤੋਂ ਬਾਅਦ ਉਹਨਾਂ ਦੇ ਟੈਂਟ, ਸਮਾਨ, ਟਰਾਲੀਆਂ, ਟਰੈਕਟਰ, ਉਹਨਾਂ ਦਾ ਵੀ ਕਾਫੀ ਜ਼ਿਆਦਾ ਨੁਕਸਾਨ ਜਿਹੜਾ ਇਹ ਕੀਤਾ ਗਿਆ ਹੈ। ਉੱਥੇ ਹੀ ਲੋਕ ਨੇ ਵੀ ਜਿਹੜੀ ਆ ਉਹ ਸ਼ਰਮ ਲਾ ਰੱਖੀ ਹੈ। ਜਿਹੜੇ ਉੱਥੋਂ ਦੇ ਲੋਕ ਨੇ, ਉਹ ਵੀ ਜਿਹੜੇ ਆ ਉਹਨਾਂ ਦਾ ਜਿਹੜਾ ਕਿਸਾਨਾਂ ਦਾ ਸਮਾਨ ਆ ਜਿਹੜਾ ਕਿ ਚੋਰੀ ਕਰਦੇ ਹੋਏ ਦਿਖਾਈ ਦੇ ਰਹੇ ਨੇ। ਸ਼ਰੇਆਮ ਪੁਲਿਸ ਦੇ ਸਾਹਮਣੇ ਜਿਹੜਾ ਇਹ ਸਮਾਨ ਚੱਕ ਚੱਕ ਕੇ ਲੋਕ ਉੱਥੋਂ ਲੈ ਕੇ ਜਾ ਰਹੇ ਨੇ ਅਤੇ ਪ੍ਰਸ਼ਾਸਨ ਦੇ ਵੱਲੋਂ ਵੀ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਪਹਿਲੇ ਹੀ ਕਿਸਾਨਾਂ ਦੇ ਨਾਲ ਧੱਕਾ ਕੀਤਾ ਗਿਆ ਅਤੇ ਹੁਣ ਉਹਨਾਂ ਦੇ ਸਮਾਨ ਨਾਲ ਵੀ ਜਿਹੜਾ ਵਾ ਉਹ ਚੋਰੀ ਕੀਤੀ ਜਾ ਰਹੀ ਆ। ਬਾਕੀ ਅੱਗੇ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਜੇ।
ਟਰਾਲੀਆਂ ਚੈੱਕ ਕੀਤੀਆਂ, ਵਿੱਚ ਨਾ ਕੋਈ ਏਸੀ ਆ, ਨਾ ਕੋਈ ਕੂਲਰ ਆ, ਨਾ ਕੁਰਸੀਆਂ, ਨਾ ਸਿਲੰਡਰ, ਸਾਰਾ ਕੁਝ।
ਬਾਕੀ ਇਸ ਮਸਲੇ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੀ ਇਸ ਬਾਰੇ ਕੀ ਰਾਏ ਆ। ਬਾਕੀ ਆਪਾਂ ਮਿਲਦੇ ਹਾਂ ਅਗਲੇ ਵੀਡੀਓ ਦੇ ਨਾਲ, ਤੁਹਾਡੇ ਨਾਲ ਹੋਵਾਂਗੇ ਰੂਬਰੂ।